Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਮੁੱਖ ਮੰਤਰੀ bhagwant mann ਨੇ ਕਿਸਾਨਾਂ ਨੂੰ ਸੁਣਾਈ ਖੁਸ਼ਖਬਰੀ, ਕਰਤਾ ਵੱਡਾ ਐਲਾਨ। ਪੰਜਾਬ 'ਚ ਲੋਕ ਸਭਾ ਚੋਣਾਂ ਦੇ ਉਮੀਦਵਾਰਾਂ ਬਾਰੇ ਆਮ ਆਦਮੀ ਪਾਰਟੀ ਵੱਲੋਂ ਵੱਡੀ ਖਬਰ, ਜਲੰਧਰ ਤੇ ਲੁਧਿਆਣਾ ਸੀਟ ਲਈ ਉਮੀਦਵਾਰ ਦਾ ਹੋਵੇਗਾ ਐਲਾਨ। ਦਿੱਲੀ ਹਾਈ ਕੋਰਟ ਤੋਂ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਵੱਡਾ ਝਟਕਾ, ਗ੍ਰਿਫਤਾਰੀ ਨੂੰ ਚੁਣੌਤੀ ਦੇਣ ਵਾਲੀ ਪਟੀਸ਼ਨ ਹੋਈ ਰੱਦ। ਆਮ ਆਦਮੀ ਪਾਰਟੀ ਨੇ ਲੋਕ ਸਭਾ ਚੋਣਾਂ ਦੀ ਰਣਨੀਤੀ ਨੂੰ ਲੈ ਕੇ ਕੀਤੀ ਅਹਿਮ ਮੀਟਿੰਗ, ਮੀਟਿੰਗ 'ਚ ਲਏ ਵੱਡੇ ਫੈਸਲੇ। ਸਿੱਧੂ ਮੂਸੇਵਾਲੇ ਦੇ ਫੈਨਸ ਲਈ ਵੱਡੀ ਖੁਸ਼ਖਬਰੀ, ਅੱਜ ਸਿੱਧੂ ਮੂਸੇਵਾਲੇ ਦਾ ਨਵਾਂ ਗਾਣਾ 410 ਹੋਵੇਗਾ ਰਿਲੀਜ਼। ਪੰਜਾਬ ਸਣੇ ਇਹਨਾਂ ਸੂਬਿਆਂ 'ਚ ਬਦਲੇਗਾ ਮੌਸਮ ਦਾ ਮਿਜਾਜ, ਮੌਸਮ ਵਿਭਾਗ ਵੱਲੋਂ ਮੀਂਹ ਦਾ ਅਲਰਟ ਜਾਰੀ। bhagwant mann ਤੇ ਭੜਕੇ ਬਿਕਰਮ ਸਿੰਘ ਮਜੀਠੀਆ, ਕਾਂਗਰਸ ਤੇ ਭਾਜਪਾ ਨਾਲ ਸਮਝੌਤੇ ਬਾਰੇ ਕਰਤੇ ਖੁਲਾਸੇ। ਮੁੱਖ ਮੰਤਰੀ bhagwant mann ਨੇ ਵਿਸਾਖੀ ਤੋਂ ਪਹਿਲਾਂ ਕਿਸਾਨਾਂ ਨੂੰ ਵੱਡੀ ਖੁਸ਼ਖਬਰੀ ਸੁਣਾਈ ਹੈ। ਮੁੱਖ ਮੰਤਰੀ bhagwant mann ਨੇ ਕਿਹਾ ਕਿ ਮੰਡੀ ਵਿੱਚ ਟਰਾਲੀ ਤੋਂ ਕਣਕ ਲੈਂਦੇ ਹੀ ਕਿਸਾਨਾਂ ਦੀ ਫਸਲ ਦਾ ਭੁਗਤਾਨ ਹੋਵੇਗਾ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਨਰਮਾ ਬੈਲਟ ਵਾਲੇ ਕਿਸਾਨਾਂ ਨੂੰ ਵਿਸਾਖੀ ਤੋਂ ਨਹਿਰੀ ਪਾਣੀ ਮਿਲਣਾ ਸ਼ੁਰੂ ਹੋ ਜਾਵੇਗਾ। ਮੁੱਖ ਮੰਤਰੀ bhagwant mann ਵੱਲੋਂ ਮੰਡੀਆਂ ਵਿੱਚ ਕਣਕ ਦੀ ਖਰੀਦ ਦੀਆਂ ਤਿਆਰੀਆਂ ਦੀ ਸਮੀਖਿਆ ਕੀਤੀ ਗਈ। ਇਸ ਮਗਰੋਂ ਉਹਨਾਂ ਕਿਹਾ ਕਿ ਮੰਡੀਆਂ ਵਿੱਚ ਪ੍ਰਬੰਧ ਮੁਕੰਮਲ ਹਨ। ਇਸ ਬਾਰੇ ਪਿਛਲੇ ਸਾਲ ਦੇ ਮੁਕਾਬਲੇ 12 ਲੱਖ ਮੈਟ੍ਰਿਕ ਟਨ ਵਾਧੂ ਝਾੜ ਦੀ ਉਮੀਦ ਹੈ। ਸੀਐਮ bhagwant mann ਨੇ ਕਿਹਾ ਕਿ ਮੰਡੀ ਵਿੱਚ ਟਰਾਲੀ ਤੋਂ ਫਸਲ ਲੈਂਦੇ ਹੀ ਕਿਸਾਨਾਂ ਦੀ ਫਸਲ ਦਾ ਭੁਗਤਾਨ ਹੋਵੇਗਾ। ਇਸ ਦੀ ਜਾਣਕਾਰੀ ਮੁੱਖ ਮੰਤਰੀ bhagwant mann ਨੇ ਟਵੀਟ ਕਰਕੇ ਸਾਂਝੀ ਕੀਤੀ ਹੈ। ਉਹਨਾਂ ਟਵੀਟ ਕਰਦਿਆਂ ਲਿਖਿਆ ਕਿ ਮੰਡੀਆਂ ਵਿੱਚ ਕਣਕ ਦੀ ਖਰੀਦ ਦੀਆਂ ਤਿਆਰੀਆਂ ਦੀ ਅੱਜ ਸਮੀਖਿਆ ਕੀਤੀ। ਮੰਡੀਆਂ 'ਚ ਪ੍ਰਬੰਧ ਮੁਕੰਮਲ ਨੇ, ਟਰਾਲੀ ਤੋਂ ਫਸਲ ਲੈਂਦੇ ਹੀ ਕਿਸਾਨਾਂ ਦੀ ਫਸਲ ਦਾ ਭੁਗਤਾਨ ਹੋਵੇਗਾ। ਇਸ ਵਾਰ ਪਿਛਲੇ ਸਾਲ ਦੇ ਮੁਕਾਬਲੇ 12 ਲੱਖ ਮੈਟ੍ਰਿਕ ਟਨ ਵਾਧੂ ਝਾੜ ਦੀ ਉਮੀਦ ਹੈ। ਨਾਲ ਹੀ ਨਰਮਾ ਬੈਲਟ ਵਾਲੇ ਕਿਸਾਨਾਂ ਨੂੰ ਵਿਸਾਖੀ ਤੋਂ ਨਹਿਰੀ ਪਾਣੀ ਮਿਲਣਾ ਸ਼ੁਰੂ ਹੋ ਜਾਵੇਗਾ। ਲੋਕ ਸਭਾ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦੀਆਂ 9 ਸੀਟਾਂ ਤੇ ਉਮੀਦਵਾਰਾਂ ਦਾ ਐਲਾਨ ਤਾਂ ਕਾਫੀ ਦੇਰ ਪਹਿਲਾਂ ਹੀ ਕਰ ਦਿੱਤਾ ਗਿਆ ਸੀ, ਪਰ 4 ਸੀਟਾਂ ਤੇ ਉਮੀਦਵਾਰਾਂ ਦਾ ਨਾਂ ਫਾਈਨਲ ਹੋਣਾ ਅਜੇ ਵੀ ਬਾਕੀ ਹੈ। ਇਹਨਾਂ ਵਿੱਚ ਮੁੱਖ ਤੌਰ ਤੇ ਸ਼ਾਮਿਲ ਹਨ ਜਿੱਥੇ ਕਿਸੇ ਵਿਧਾਇਕ ਨੂੰ ਹੀ ਟਿਕਟ ਮਿਲ ਸਕਦੀ ਹੈ, ਜਿਸ ਦੇ ਲਈ ਪਾਰਟੀ ਵੱਲੋਂ ਬਕਾਇਦਾ ਸਰਵੇ ਵੀ ਕੀਤਾ ਗਿਆ ਹੈ। ਇਸ ਸੰਬੰਧ ਵਿੱਚ ਸੰਕੇਤ ਆਪ ਦੇ ਜਨਰਲ ਸੈਕਟਰੀ ਸੰਦੀਪ ਪਾਠਕ ਵੱਲੋਂ 2 ਦਿਨ ਪਹਿਲਾਂ ਪਾਰਟੀ ਨੇਤਾਵਾਂ ਦੀ ਮੀਟਿੰਗ ਦੌਰਾਨ ਦਿੱਤੇ ਗਏ ਹਨ। ਜਿੱਥੋਂ ਤੱਕ ਜਲੰਧਰ ਦਾ ਸਵਾਲ ਹੈ, ਮੌਜੂਦਾ ਐਮਪੀ ਸੁਸ਼ੀਲ ਰਿੰਕੂ ਵੱਲੋਂ ਭਾਜਪਾ ਵਿੱਚ ਸ਼ਾਮਿਲ ਹੋਣ ਤੋਂ ਬਾਅਦ ਕੈਬਨਿਟ ਮੰਤਰੀ ਬਲਕਾਰ ਸਿੱਧੂ ਨੂੰ ਟਿਕਟ ਮਿਲਣੀ ਤੈਅ ਮੰਨਿਆ ਜਾ ਰਿਹਾ ਹੈ। ਮੰਗਲਵਾਰ ਨੂੰ ਦਿੱਲੀ ਹਾਈ ਕੋਰਟ ਨੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਰਾਹਤ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਸੀਐਮ ਕੇਜਰੀਵਾਲ ਨੇ ਆਬਕਾਰੀ ਨੀਤੀ ਮਾਮਲੇ ਨਾਲ ਜੁੜੇ ਮਨੀ ਲਾਂਡਰਿੰਗ ਮਾਮਲੇ ਵਿੱਚ ਆਪਣੀ ਗ੍ਰਿਫਤਾਰੀ ਨੂੰ ਚੁਣੌਤੀ ਦਿੱਤੀ ਸੀ। ਨੇ ਇਸ ਪਟੀਸ਼ਨ ਨੂੰ ਰੱਦ ਕਰ ਦਿੱਤਾ ਹੈ ਅਤੇ ਗ੍ਰਿਫਤਾਰੀ ਨੂੰ ਜਾਇਜ਼ ਮੰਨਿਆ ਹੈ। ਅਦਾਲਤ ਨੇ ਕਿਹਾ ਕਿ ਇਹ ਜ਼ਮਾਨਤ ਦਾ ਮਾਮਲਾ ਨਹੀਂ ਹੈ। ਅਦਾਲਤ ਨੇ ਕਿਹਾ ਕਿ ਈਡੀ ਦੀ ਦਲੀਲ ਹੈ ਕਿ ਹੁਣ ਤੱਕ ਦੇ ਸਬੂਤ ਇਹ ਦੱਸਦੇ ਹਨ ਕਿ ਕੇਜਰੀਵਾਲ ਕੋਆਰਡੀਨੇਟਰ ਹਨ। ਗੋਆ ਚੋਣਾਂ ਵਿੱਚ 45 ਕਰੋੜ ਰੁਪਏ ਖਰਚ ਕੀਤੇ ਗਏ। ਕੇਜਰੀਵਾਲ ਦੇ ਵਕੀਲ ਨੇ ਇਸ ਦਾ ਵਿਰੋਧ ਕੀਤਾ ਅਤੇ ਸ਼ਰਤ ਰੈਡੀ ਅਤੇ ਰਾਘਵ ਕੇਜਰੀਵਾਲ ਦੇ ਵਕੀਲ ਨੇ ਇਸ ਦਾ ਵਿਰੋਧ ਕੀਤਾ ਅਤੇ ਸ਼ਰਤ ਰੈਡੀ ਅਤੇ ਰਾਘਵ ਮੁਗਟਾ ਦੇ ਬਿਆਨਾਂ ਦਾ ਹਵਾਲਾ ਦਿੱਤਾ। ਅਦਾਲਤ ਨੇ ਕਿਹਾ ਕਿ ਸਰਕਾਰੀ ਗਵਾਹ ਬਣਨ ਦਾ ਫੈਸਲਾ ਅਦਾਲਤ ਨੇ ਲਿਆ ਹੈ, ਨਾ ਕਿ ਜਾਂਚ ਏਜੰਸੀ ਨੇ। ਜੇਕਰ ਸਵਾਲ ਉੱਠਦਾ ਹੈ ਤਾਂ ਸਵਾਲ ਮੈਜਿਸਟ੍ਰੇਟ ਤੇ ਹੈ। ਹਾਈ ਕੋਰਟ ਨੇ ਕਿਹਾ ਕਿ ਦੋਸ਼ੀ ਦੇ ਹਿਸਾਬ ਨਾਲ ਜਾਂਚ ਨਹੀਂ ਕੀਤੀ ਜਾ ਸਕਦੀ। ਅਦਾਲਤ ਦਾ ਰਾਜਨੀਤੀ ਨਾਲ ਕੋਈ ਸਰੋਕਾਰ ਨਹੀਂ ਹੈ। ਮੁੱਖ ਮੰਤਰੀ ਲਈ ਕੋਈ ਵਿਸ਼ੇਸ਼ ਅਧਿਕਾਰ ਨਹੀਂ ਹੈ। ਆਮ ਆਦਮੀ ਪਾਰਟੀ ਨੇ ਪੰਜਾਬ ਵਿੱਚ ਲੋਕ ਸਭਾ ਚੋਣਾਂ ਦੀ ਰਣਨੀਤੀ ਤੇ ਚਰਚਾ ਕਰਨ ਲਈ ਇੱਕ ਅਹਿਮ ਮੀਟਿੰਗ ਕੀਤੀ। ਮੀਟਿੰਗ ਪੰਜਾਬ ਦੇ ਮੁੱਖ ਮੰਤਰੀ bhagwant mann ਦੀ ਅਗਵਾਈ ਹੇਠ ਹੋਈ। ਇਸ ਮੀਟਿੰਗ ਵਿੱਚ ਆਪ ਦੇ ਕੌਮੀ ਸਕੱਤਰ ਡਾਕਟਰ ਸੰਦੀਪ ਪਾਠਕ, ਦੋ ਵਾਰ ਦੇ ਰਾਜ ਸਭਾ ਮੈਂਬਰ ਸੰਜੇ ਸਿੰਘ, ਆਪ ਪੰਜਾਬ ਦੇ ਕਾਰਜਕਾਰੀ ਪ੍ਰਧਾਨ, ਕੈਬਨਿਟ ਮੰਤਰੀ ਅਤੇ ਆਪ ਦੇ ਸਾਰੇ ਵਿਧਾਇਕ ਹਾਜ਼ਰ ਸਨ। ਮੀਟਿੰਗ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸੀਨੀਅਰ ਆਗੂ ਅਤੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦੱਸਿਆ ਕਿ ਮੀਟਿੰਗ ਵਿੱਚ ਸਕਾਰਾਤਮਕ ਮਾਹੌਲ ਰਿਹਾ। ਉਹਨਾਂ ਨੇ ਕਿਹਾ ਕਿ ਸਾਡੇ ਸਾਰੇ ਸੀਨੀਅਰ ਆਗੂਆਂ ਨੇ ਮੀਟਿੰਗ ਵਿੱਚ ਆਪਣਾ ਮੰਤਰ ਸਾਂਝਾ ਕੀਤਾ ਤੇ ਦੱਸਿਆ ਕਿ ਅਸੀਂ ਪੰਜਾਬ ਦੀਆਂ ਸਾਰੀਆਂ 13 ਸੀਟਾਂ ਕਿਵੇਂ ਜਿੱਤਣ ਜਾ ਰਹੇ ਹਾਂ। ਉਹਨਾਂ ਕਿਹਾ ਕਿ ਅਸੀਂ ਆਪਣੀਆਂ ਨੀਤੀਆਂ, ਫੈਸਲਿਆਂ ਅਤੇ ਕੰਮਾਂ ਨੂੰ ਪੰਜਾਬ ਦੇ ਹਰ ਘਰ ਵਿੱਚ ਪਹੁੰਚਾਉਣ ਦੀ ਗੱਲ ਕੀਤੀ ਹੈ। ਇਸ ਦੇ ਨਾਲ ਹੀ ਅਸੀਂ ਲੋਕਾਂ ਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਭਾਜਪਾ ਸਾਡੇ ਦੇਸ਼ ਵਿੱਚ ਲੋਕਤੰਤਰ ਦਾ ਘਾਣ ਕਰ ਰਹੀ ਹੈ। ਚੀਮਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਸਿਰਫ 2 ਸਾਲਾਂ ਵਿੱਚ ਪੰਜਾਬ 'ਚ 4 ਵੱਡੀਆਂ ਗਰੰਟੀਆਂ ਪੂਰੀਆਂ ਕੀਤੀਆਂ ਹਨ। 2022 ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਸਾਡੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ 300 ਯੂਨਿਟ ਪ੍ਰਤੀ ਮਹੀਨਾ ਮੁਫਤ ਬਿਜਲੀ ਦੇਣ ਦੀ ਵੱਡੀ ਗਰੰਟੀ ਦਿੱਤੀ ਸੀ, ਜਿਸ ਨੂੰ ਕਿ ਸਾਡੀ ਸਰਕਾਰ ਨੇ 2 ਮਹੀਨਿਆਂ ਵਿੱਚ ਹੀ ਪੂਰੀ ਕਰ ਦਿੱਤਾ। ਅੱਜ ਪੰਜਾਬ ਦੇ 90% ਤੋਂ ਵੀ ਵੱਧ ਘਰਾਂ ਨੂੰ ਜ਼ੀਰੋ ਬਿਜਲੀ ਦਾ ਬਿੱਲ ਆ ਰਿਹਾ ਹੈ। ਅਸੀਂ ਲਗਾਤਾਰ School of Eminence Aam Aadmi clinic ਬਣਾ ਰਹੇ ਹਾਂ। ਸਾਡੇ ਬੱਚੇ ਮੁਫਤ ਵਿਸ਼ਵ ਪੱਧਰ ਸਿੱਖਿਆ ਪ੍ਰਾਪਤ ਕਰ ਰਹੇ ਹਨ। ਇਸ ਦੇ ਨਾਲ ਹੀ ਚੀਮਾ ਨੇ ਕਿਹਾ ਕਿ ਮਾਨ ਸਰਕਾਰ ਨੇ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਕੇ ਪੰਜਾਬ ਦੇ ਲੋਕਾਂ ਨੂੰ ਦਿੱਤਾ ਹੈ। ਇਸ ਦੇ ਨਾਲ ਹੀ ਪੰਜਾਬ ਵਿੱਚ 14 ਟੋਲ ਪਲਾਜ਼ੇ ਬੰਦ ਕਰਕੇ ਆਮ ਲੋਕਾਂ ਦਾ ਆਰਥਿਕ ਬੋਝ ਘਟਾਇਆ ਹੈ। ਅਸੀਂ ਯੋਗਤਾ ਦੇ ਆਧਾਰ ਤੇ ਪੰਜਾਬ ਦੇ ਨੌਜਵਾਨਾਂ ਨੂੰ 43,000 ਤੋਂ ਵੱਧ ਨੌਕਰੀਆਂ ਦਿੱਤੀਆਂ ਹਨ। ਸਾਡੀ ਸਰਕਾਰ ਨੇ 13,000 ਕੱਚੇ ਅਧਿਆਪਕਾਂ ਨੂੰ ਰੈਗੂਲਰ ਕੀਤਾ ਹੈ। ਸਿੱਧੂ ਮੂਸੇਵਾਲੇ ਦੇ ਪ੍ਰਸ਼ੰਸਕਾਂ ਦੀ ਉਡੀਕ ਖਤਮ ਹੋ ਜਾਵੇਗੀ। ਮਰਹੂਮ ਸਿੰਗਰ ਸਿੱਧੂ ਮੂਸੇਵਾਲੇ ਦਾ ਗੀਤ ਅੱਜ ਰਿਲੀਜ਼ ਹੋਣ ਜਾ ਰਿਹਾ ਹੈ, ਜਿਸ ਨੂੰ ਰੈਪਰ ਅਤੇ ਮੂਸੇਵਾਲੇ ਦੇ ਦੋਸਤ ਸੰਨੀ ਮਾਲਟ ਨੇ ਪੂਰਾ ਕੀਤਾ ਹੈ। ਗੀਤ ਦਾ ਕਵਰ ਰਿਲੀਜ਼ ਹੋ ਗਿਆ ਹੈ। ਸਿੱਧੂ ਮੂਸੇਵਾਲੇ ਦੇ ਪ੍ਰਸ਼ੰਸਕਾਂ ਲਈ 2 ਮਹੀਨਿਆਂ ਵਿੱਚ ਇਹ ਦੂਜੀ ਖੁਸ਼ਖਬਰੀ ਹੈ। ਪਿਛਲੇ ਮਹੀਨੇ ਹੀ ਮੂਸੇਵਾਲੇ ਦੇ ਘਰ ਉਹਨਾਂ ਦੇ ਭਰਾ ਦਾ ਜਨਮ ਹੋਇਆ ਸੀ। ਇਸ ਗੀਤ ਨੂੰ 410 ਦਾ ਨਾਂ ਦਿੱਤਾ ਗਿਆ ਹੈ। ਇਹੀ ਕਾਰਨ ਹੈ ਕਿ ਇਹ ਗੀਤ ਵੀ 10 ਤਰੀਕ ਯਾਨੀ ਅੱਜ ਰਿਲੀਜ਼ ਹੋ ਰਿਹਾ ਹੈ। ਇਸ ਗੀਤ ਦਾ ਪੋਸਟਰ ਰਿਲੀਜ਼ ਕਰਨ ਦੇ ਨਾਲ ਹੀ ਰੈਪਰ ਸੰਨੀ ਮਾਲਟ ਨੇ ਵੀ ਜਾਣਕਾਰੀ ਦਿੱਤੀ ਹੈ ਕਿ ਇਹ ਗੀਤ ਉਹਨਾਂ ਦੇ YouTube channel ਤੇ ਹੀ ਰਿਲੀਜ਼ ਕੀਤਾ ਜਾਵੇਗਾ। ਇਸ ਨੂੰ ਕਦੋਂ ਜਾਰੀ ਕੀਤਾ ਜਾਵੇਗਾ, ਇਸ ਬਾਰੇ ਜਾਣਕਾਰੀ ਅਜੇ ਸਾਂਝੀ ਨਹੀਂ ਕੀਤੀ ਗਈ, ਪਰ ਅੰਦਾਜ਼ਾ ਹੈ ਕਿ ਇਹ ਗੀਤ ਸ਼ਾਮ 4 ਵਜੇ ਹੀ ਰਿਲੀਜ਼ ਹੋਵੇਗਾ। ਪੂਰੇ ਦੇਸ਼ ਵਿੱਚ ਹੁਣ ਮੌਸਮ ਬਦਲ ਗਿਆ ਹੈ। ਉੱਤਰੀ ਦੱਖਣੀ ਭਾਰਤ ਵਿੱਚ ਗਰਮੀ ਪੈਣੀ ਸ਼ੁਰੂ ਹੋ ਗਈ ਹੈ, ਜਿਸ ਦੇ ਮੱਦੇਨਜ਼ਰ ਤਾਪਮਾਨ ਵੀ ਦਿਨੋਂ ਦਿਨ ਵਧਦਾ ਜਾ ਰਿਹਾ ਹੈ। ਉੱਥੇ ਹੀ ਪੰਜਾਬ ਵਿੱਚ ਸਵੇਰੇ ਵੱਧ ਤੋਂ ਵੱਧ ਤਾਪਮਾਨ 37 ਡਿਗਰੀ ਸੈਲਸੀਅਸ ਅਤੇ ਘੱਟ ਤੋਂ ਘੱਟ ਤਾਪਮਾਨ 17 ਡਿਗਰੀ ਰਿਹਾ ਹੈ। ਇਸ ਵਿਚਾਲੇ ਕਈ ਥਾਵਾਂ ਤੇ ਮੌਸਮ ਵਿੱਚ ਬਦਲਾਅ ਦੀ ਸੰਭਾਵਨਾ ਜਤਾਈ ਗਈ ਹੈ। ਮੀਡੀਆ ਰਿਪੋਰਟਾਂ ਅਨੁਸਾਰ ਪੰਜਾਬ ਵਿੱਚ ਇੱਕ ਵਾਰ ਫਿਰ ਮੌਸਮ ਦਾ ਮਿਜਾਜ ਬਦਲੇਗਾ, ਜਿਸ ਨਾਲ ਪੰਜਾਬੀਆਂ ਨੂੰ ਗਰਮੀ ਤੋਂ ਕੁਝ ਰਾਹਤ ਮਿਲ ਸਕਦੀ ਹੈ। ਦਰਅਸਲ ਮੌਸਮ ਵਿਭਾਗ ਵੱਲੋਂ 13 ਅਪ੍ਰੈਲ, 14 ਅਪ੍ਰੈਲ ਅਤੇ 15 ਅਪ੍ਰੈਲ ਨੂੰ ਪੰਜਾਬ ਵਿੱਚ ਮੀਂਹ ਦੇ ਨਾਲ ਤੂਫਾਨ ਦੀ ਚੇਤਾਵਨੀ ਦਿੱਤੀ ਗਈ ਹੈ, ਜਿਸ ਕਾਰਨ ਤਾਪਮਾਨ ਵਿੱਚ ਗਿਰਾਵਟ ਦਰਜ ਕੀਤੀ ਜਾ ਸਕਦੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ bhagwant mann ਕਾਂਗਰਸ ਤੇ ਭਾਜਪਾ ਨਾਲ ਰਲ ਗਏ ਹਨ ਅਤੇ ਸੂਬੇ ਦੇ ਹਿੱਤਾਂ ਦੀ ਰਾਖੀ ਵਾਸਤੇ ਉਹਨਾਂ ਤੇ ਵਿਸਾਹ ਨਹੀਂ ਕੀਤਾ ਜਾ ਸਕਦਾ। ਉਹਨਾਂ ਕਿਹਾ ਕਿ bhagwant mann ਦਾ ਜਿੱਥੇ ਇੰਡੀਆ ਗੱਠਜੋੜ ਦੇ ਹਿੱਸੇ ਵਜੋਂ ਕਾਂਗਰਸ ਦਾ ਸ਼ਰੇਆਮ ਗੱਠਜੋੜ ਹੈ ਤੇ ਉਹਨਾਂ ਨੇ ਹਰਿਆਣਾ ਵਿੱਚ ਕਾਂਗਰਸ ਦੇ ਉਮੀਦਵਾਰ ਅਸ਼ੋਕ ਅਰੋੜਾ ਲਈ ਚੋਣ ਪ੍ਰਚਾਰ ਵੀ ਕੀਤਾ, ਉਹ ਹੁਣ ਭਾਜਪਾ ਨਾਲ ਵੀ ਸਾਂਝ ਭਿਆਲੀ ਲਈ ਤਿਆਰ ਹਨ। ਬਿਕਰਮ ਮਜੀਠੀਆ ਨੇ ਪੰਜਾਬੀਆਂ ਨੂੰ ਕਿਹਾ ਕਿ ਜਦੋਂ ਮੁੱਖ ਮੰਤਰੀ bhagwant mann ਕਾਂਗਰਸ ਦੀ ਸਿਖਰਲੀ ਲੀਡਰਸ਼ਿਪ ਨਾਲ ਸਟੇਜ ਸਾਂਝੀ ਕਰਦੇ ਹਨ ਅਤੇ ਹਰਿਆਣਾ ਵਿੱਚ ਕਾਂਗਰਸ ਲਈ ਚੋਣ ਪ੍ਰਚਾਰ ਕਰਦੇ ਹਨ, ਤਾਂ ਫਿਰ ਪੰਜਾਬ ਵਿੱਚ ਆਪ ਕਾਂਗਰਸ ਦੇ ਖਿਲਾਫ ਕਿਵੇਂ ਖੜ੍ਹ ਸਕਦੀ ਹੈ। ਉਹਨਾਂ ਨੇ ਕਿਹਾ ਕਿ ਕਾਂਗਰਸ ਨੂੰ ਵੋਟ ਪਾਉਣ ਦਾ ਮਤਲਬ ਹੈ ਕਿ ਆਪ ਨੂੰ ਵੋਟ ਪਾਉਣਾ। ਉਹਨਾਂ ਨੇ ਪੰਜਾਬੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਦੋਵਾਂ ਪਾਰਟੀਆਂ ਦਾ ਬਾਈਕਾਟ ਕਰਨ ਅਤੇ ਕਿਹਾ ਕਿ ਦੋਵੇਂ ਪਾਰਟੀਆਂ ਰਲ ਕੇ ਪੰਜਾਬੀਆਂ ਨੂੰ ਮੂਰਖ ਬਣਾਉਣਾ ਚਾਹੁੰਦੀਆਂ ਹਨ। ਇਸ ਦੇ ਨਾਲ ਹੀ ਮੁੱਖ ਮੰਤਰੀ ਦੇ ਭਾਜਪਾ ਨਾਲ ਗੁਪਤ ਸਮਝੌਤੇ ਦੀ ਗੱਲ ਕਰਦਿਆਂ ਸਰਦਾਰ ਮਜੀਠੀਆ ਨੇ ਕਿਹਾ ਕਿ bhagwant mann ਨੇ ਆਪਣੀ ਕੁਰਸੀ ਬਚਾਉਣ ਵਾਸਤੇ ਆਪਣੇ ਆਪ ਨੂੰ ਭਾਜਪਾ ਅੱਗੇ ਵਿਛਾ ਦਿੱਤਾ ਹੈ ਤੇ ਕਿਹਾ ਕਿ ਉਹ ਜਾਣਦੇ ਹਨ ਕਿ ਦਿੱਲੀ ਵਿੱਚ ਜੋ ਸ਼ਰਾਬ ਘੁਟਾਲਾ ਹੋਇਆ ਤੇ ਜਿਸ ਵਿੱਚ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਉਹ ਪੰਜਾਬ ਵਿੱਚ ਵੀ ਹੋਇਆ ਹੈ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਜਾਣਦੇ ਹਨ ਕਿ ਉਹਨਾਂ ਦੇ ਦਿੱਲੀ ਦੇ ਹਮਰੁਤਬਾ ਵਾਂਗ ਉਹਨਾਂ ਨੂੰ ਵੀ ਕਿਸੇ ਵੇਲੇ ਵੀ ਗ੍ਰਿਫਤਾਰ ਕੀਤਾ ਜਾ ਸਕਦਾ ਹੈ।
ਬਚਾਓ ਯਾਤਰਾ ਜੋ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤੀ ਗਈ, ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਤਬੀਅਤ ਨਾਸਾਜ਼ ਖਰਾਬ ਹੈ ਤੇ 2-3 ਦਿਨ ਦੇ ਲਈ ਯਾਤਰਾ ਵੀ ਸ਼ਾਇਦ ਟਾਲ ਦਿੱਤੀ ਗਈ ਹੈ।
ਅਜੇ ਤੇ ਗਰਮੀ ਵੀ ਨਹੀਂ ਆਈ, ਜਦ ਪਹਿਲਾਂ ਬਿਮਾਰ ਹੋ ਗਏ।
ਡਾਇਰੀਆ ਹੋ ਗਿਆ।
ਹੈਂ, ਇਹ ਬਿਮਾਰੀ ਬੜੀ। ਮੈਂ ਤੇ ਹੈਰਾਨ ਹਾਂ ਮੀਰਾ ਦੇ ਬੱਚਿਆਂ ਤੇ। ਇਹ ਸਰ ਕਾਕੇ ਨੇ ਚਾਰ ਦਿਨ ਅਜੇ ਧੁੱਪ ਪਈ ਨਹੀਂ, ਉੱਤੇ ਛਤਰੀ ਲਾਈ ਹੈ ਬਾਪੂ ਵਾਲੀ। ਸਮਝੇ ਦੀ ਗੱਲ? ਅਜੇ ਤੇ ਆਉਣਾ ਮਈ ਤੇ ਆਉਣੀ ਅਜੇ। ਅਜੇ ਤੇ ਦਿਹਾੜੀ ਦੀਆਂ 15 15 20 20 ਮੀਟਿੰਗਾਂ ਅਸੀਂ ਕਰਨੀਆਂ ਤੇ ਅੱਜ ਹੀ ਜੇ ਉਹ ਪੰਜਾਬੀ ਚ ਕੀ ਕਹਿੰਦੇ ਬਿਮਾਰੀ ਨੂੰ?
ਤੁਹਾਨੂੰ ਜ਼ਿਆਦਾ ਪਤਾ।
ਦੱਸੋ ਨਾ।
ਡਾਇਰੀਆ ਹੈ ਜੀ ਇੰਗਲਿਸ਼ ਚ ਤਾਂ ਪਤਾ।
ਹੈਂ, ਪੰਜਾਬੀ ਚ ਵੀ ਦੱਸੋ ਨਾ।
ਇੰਗਲਿਸ਼ ਚ ਤੁਸੀਂ ਦੱਸ।
ਪੰਜਾਬੀ ਚ ਕਹਿੰਦੇ ਵੀ ਟੱਟੀਆਂ ਲੱਗ ਗਈਆਂ ਬੰਦੇ ਯਾਰ। ਇਹ ਹਜੇ ਤਾਂ ਯਾਰ ਮੈਦਾਨ ਵਿੱਚ ਭਖਿਆ, ਟੱਟੀਆਂ ਪਹਿਲਾਂ ਲੱਗ ਗਈਆਂ। ਮੈਨੂੰ ਇਸ ਤਰ੍ਹਾਂ ਲੱਗਦਾ ਮੈਦਾਨ ਤੇ ਭਖਣ ਦੇ ਪਿਓ ਦੇ ਪੁੱਤੋ। ਗਾੜੀ ਆਓ ਤੇ bhagwant mann ਦੇ ਅੱਗੇ ਜਾਓ।
ਮਾਨ ਸਾਹਿਬ ਦੇ ਅੱਗੇ ਜਾਓ, ਤੁਹਾਨੂੰ ਪਹਿਲਾਂ ਹੀ ਯਾਰ ਮੈਂ ਤਾਂ ਹੈਰਾਨ ਆ ਕਿ ਮਤਲਬ ਹੁਣ ਪਤਾ ਨਹੀਂ ਇਹ ਸਰੀਰਕ ਟੱਟੀਆਂ ਨੇ ਕਿ ਪੋਲੀਟੀਕਲ ਟੱਟੀਆਂ ਨੇ। ਇਹ ਟੱਟੀਆਂ ਦਾ ਤਾਂ ਉਹ ਹੀ ਦੱਸ ਸਕਦੇ ਵੀ ਇਹ ਕਿਹੜੀਆਂ ਟੱਟੀਆਂ ਲੱਗੀਆਂ ਉਹਨਾਂ ਨੂੰ, ਪਰ ਮੈਨੂੰ ਲੱਗਦਾ ਪੋਲੀਟੀਕਲ ਟੱਟੀਆਂ ਜ਼ਿਆਦੀਆਂ, ਕਿਉਂਕਿ ਸਰਦਾਰਾਂ ਦੇ ਬੱਚੇ ਆ, ਕਾਕੇ ਆ, ਖਾਣ ਪੀਣ ਤੇ ਖਿਆਲ ਰੱਖਦੇ ਆ। ਮੈਨੂੰ ਲੱਗਦਾ ਕਿ ਰਾਜਸੀ ਮਤਲਬ ਟੱਟੀਆਂ ਜਿਹੜੀਆਂ ਥੱਲਿਓ ਕੱਲ ਬੱਚਿਆਂ ਕੋਲੋਂ ਕੱਲ ਪ੍ਰਚਾਰ ਕਰਾਉਣ ਦੇ ਸੀ, ਮਤਲਬ ਕੰਮ ਨਿਬੜ ਗਿਆ ਅਕਾਲੀ ਦਲ ਦਾ ਵੀ, ਬੀਜੇਪੀ ਦਾ ਜਿੱਦਾਂ ਪੰਜਾਬ 'ਚ ਹੋ ਰਿਹਾ ਉਹ ਵੀ ਤੁਹਾਨੂੰ ਪਤਾ। ਸੋ ਬਹੁਤ ਵਧੀਆ ਢੰਗ ਦੇ ਨਾਲ
ਟੈਂਪਰੇਚਰ ਦੇਖ ਕੇ ਆਉਂਦੇ ਜੀ ਕਹਿੰਦੇ ਬਹੁਤ ਵਧੀਆ।
ਸਰ, ਉਹ ਪਹਿਲਾਂ ਸਾਰੀ ਦਿਹਾੜੀ ਦਾ ਉਹ ਤਾਪਮਾਨ ਚੈੱਕ ਕਰਦੇ ਆ। ਤੁਸੀਂ ਤਾਂ ਇੰਗਲਿਸ਼ ਦਾ ਬਹੁਤ ਬੋਲਿਆ ਕਰੋ। ਤਾਪਮਾਨ ਪਹਿਲਾਂ ਚੈੱਕ ਕਰਦੇ ਆ ਵੀ ਕਿੰਨਾ ਜੀ। ਜਿਹੜੇ ਬੰਦੇ, ਜਿਹੜੇ ਲੀਡਰ ਤਾਪਮਾਨ ਨਾਲ ਚੱਲਦੇ ਆ ਕਿ ਅਸੀਂ 40 ਡਿਗਰੀ ਤੇ ਚੱਲਣਾ ਕਿ 32 ਤੇ ਚੱਲਣਾ ਕਿ 26 ਤੇ ਚੱਲਣਾ, ਉਹਨਾਂ ਪਿਓ ਦੇ ਪੁੱਤਾਂ ਦੇ ਕਰਦਾ ਕੀ ਆ? ਸਮਝਦੇ ਕਿ ਨਹੀਂ ਗੱਲ? ਤਾਪਮਾਨ ਨੂੰ ਵੇਖ ਕੇ ਨਿਕਲਦੇ ਆ। ਜੇ ਤਾਪਮਾਨ ਸਹੀ ਆ ਫਿਰ ਕਹਿੰਦੇ ਚਲੋ ਜੀ ਪੰਜਾਬ ਬਚਾ ਲੈਂਦੇ ਆ। ਜੇ ਤਾਪਮਾਨ ਹੋ ਗਿਆ ਜ਼ਿਆਦਾ, ਗਰਮੀ ਜ਼ਿਆਦਾ, ਫਿਰ ਕਹਿੰਦੇ ਚਲੋ ਏਸੀ ਚੱਲਦੇ, ਛੱਡੋ ਪੰਜਾਬ ਦਾ ਕੀ ਕਰਨਾ। ਆਹ ਉਹਨਾਂ ਦੀ ਹਾਲਤ ਹੈ।
ਕੇਜਰੀਵਾਲ ਜੀ ਨੂੰ
ਸਮਝਦੇ ਕਿ ਨਹੀਂ? ਮਤਲਬ ਕੋਈ ਸਰ ਤੁਹਾਡੇ ਸਾਹਮਣੇ ਆ ਕੀ ਹੋ ਰਿਹਾ। ਔਰ ਮੈਂ ਤੇ ਕਹੂੰਗਾ ਕਿ ਆਮ ਆਦਮੀ ਪਾਰਟੀ 13 ਦੀਆਂ 13 ਸੀਟਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿੱਤ ਰਹੀ ਆ। ਔਰ ਕੱਲ ਤੋਂ ਪੰਜਾਬ ਦਾ ਕੋਈ ਵੀ ਸਾਡਾ ਵਰਕਰ ਘਰ ਨਹੀਂ ਬਹੂਗਾ। ਅਸੀਂ ਸਭ ਲੋਕ ਵਿੱਚੇ ਐਮਐਲਏ, ਮੰਤਰੀ, ਕੈਂਡੀਡੇਟ ਰਾਤ ਦਿਨ ਇੱਕ ਕਰ ਦਾਂਗੇ। ਸਾਡੇ ਲਈ ਤਾਪਮਾਨ 32 ਡਿਗਰੀ ਵੀ ਉਦਾਂ ਦਾ, 40 ਵੀ ਉਦਾਂ ਦਾ, 50 ਵੀ ਉਦਾਂ ਦਾ, 20 ਵੀ ਉਦਾਂ ਦਾ, ਜਿੱਦਾਂ ਦਾ ਤਾਪਮਾਨ ਹੋਊਗਾ। ਸਰ, ਇੱਕ ਇਲੈਕਸ਼ਨ ਅਸੀਂ ਸਿਆਲ ਚ ਲੜੀ ਸੀ, 2-2 ਡਿਗਰੀ ਤੇ ਜਾਂਦੇ ਸੀ, 7 ਵਜੇ ਚੱਲ ਜਾਂਦੇ ਡੋਰ ਟੂ ਡੋਰ ਕਰ।
ਕਹਿੰਦੇ ਤਬੀਅਤ ਠੀਕ ਹੈ, ਐਵੇਂ ਮਾਹੌਲ ਬਣਾਇਆ ਜਾ ਰਿਹਾ ਤਬੀਅਤ ਉਹ ਨਹੀਂ ਕਹਿੰਦੇ ਤਬੀਅਤ ਠੀਕ ਹੈ।
ਸਮਝਦੇ ਕਿ ਨਹੀਂ? ਹਾਂਜੀ, ਠੀਕ ਆ। ਉਹਨਾਂ ਆਪੇ ਕਿਹਾ ਯਾਰ ਟੱਟੀਆਂ ਲੱਗ ਗਈਆਂ, ਅਸੀਂ ਥੋੜ੍ਹੀਆਂ ਕਹੀਆਂ। ਆਪੇ ਕਿਹਾ, ਮੈਂ ਤਾਂ ਸਵੇਰੇ ਦੇਖਣ ਡਿਆ ਸੀ, ਉਹ ਆਪੇ ਕਹੀ ਜਾਂਦੇ ਕਿ ਅੱਜ ਮਜੀਠੀਆ ਸਾਹਿਬ ਜਾਣਗੇ ਜੀ। ਉਹ ਮੈਂ ਤਾਂ ਤੁਹਾਡੇ ਯਾਰ ਚੈਨਲ ਤੋਂ ਦੇਖਿਆ, ਤੁਸੀਂ ਲਾਉਂਦੇ ਹੋ, ਆਪੇ ਕਹੀ ਜਾਂਦੇ ਅੱਜ ਸੁਖਬੀਰ ਹੋਣੀ ਬਿਮਾਰ ਹੋ ਗਏ, ਹੁਣ ਮਜੀਠੀਆ ਸਾਹਿਬ ਜਾਣਗੇ। ਤੇ ਉਹ ਆਈ ਜਾਣ, ਜਿਹੜਾ ਮਰਜ਼ੀ ਆਵੇ ਜੀ, ਸਾਨੂੰ ਕੋਈ ਨਹੀਂ ਜੀ। ਪਰਿਵਾਰ ਬਚਾਊ ਯਾਤਰਾ ਹੀ ਉਹ ਕੰਮ ਵਿੱਚੇ ਹੋ ਗਿਆ। ਅਜੇ ਤੇ ਮੇਰੇ ਖਿਆਲ ਰਹਿੰਦੇ ਹੋਣਾ, ਅੱਧਾ ਪੰਜਾਬ ਰਹਿੰਦਾ ਹੋਣਾ, ਤੇ ਪਤਾ ਨਹੀਂ ਹੋਰ ਕਿਹੜੀ ਕਿਹੜੀ ਬਿਮਾਰੀ ਆ ਜੇ। ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਤੰਦਰੁਸਤ ਕਰੇ, ਉਹ ਸਿਹਤ ਠੀਕ ਕਰਨ। ਤੇ ਸਰ, ਜਿਹੜੀ ਅਕਾਲੀ ਦਲ ਦੀ ਹਾਲਤ ਹੋ ਰਹੀ ਹੈ ਪੰਜਾਬ 'ਚ, ਆਪਣੇ ਅੱਖੀਂ ਦੇਖਣ ਜਰਾ ਵੀ ਕੀ ਹਾਲਤ ਹੋ ਰਹੀ ਹੈ।
ਸ਼੍ਰੋਮਣੀ ਅਕਾਲੀ ਦਲ ਜਿਹਨੇ ਅੱਜ ਪੰਜਾਬ ਬਚਾਓ ਯਾਤਰਾ ਦੇ ਨਾਂ ਦੇ ਉੱਤੇ ਥੱਲੇ ਆਪਣਾ ਪਰਿਵਾਰ ਬਚਾਓ ਯਾਤਰਾ ਸ਼ੁਰੂ ਕੀਤੀ ਹੋਈ ਆ, ਉਹਨਾਂ ਨੇ ਮਿਤੀ 6/4/2024 ਨੂੰ ਉਹਨਾਂ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਨੇ ਜਦੋਂ ਉਹ ਪਰਿਵਾਰ ਬਚਾਓ ਯਾਤਰਾ ਜਾਂ ਪੰਜਾਬ ਬਚਾਓ ਯਾਤਰਾ ਰਾਏਕੋਟ ਦੇ ਅੰਦਰ ਰਾਏਕੋਟ 'ਚ ਪਹੁੰਚੀ ਸੀ, ਤਾਂ ਉਸ ਸਮੇਂ ਮਾਡਲ ਕੋਡ ਆਫ ਕੰਡਕਟ ਦੀਆਂ ਧੱਜੀਆਂ ਉਡਾਈਆਂ ਗਈਆਂ। ਉਸ ਸਮੇਂ ਕਾਨੂੰਨ ਨੂੰ ਤੋੜਿਆ ਗਿਆ। ਉਸ ਸਮੇਂ ਜੋ ਕਾਨੂੰਨ, ਜੋ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆ ਸੀ, ਉਸ ਕਾਨੂੰਨ ਨੂੰ ਤੋੜਿਆ ਗਿਆ। Model of code of conduct ਦੀਆਂ ਧੱਜੀਆਂ ਉਡਾਈਆਂ ਗਈਆਂ। ਕਿਸ ਤਰ੍ਹਾਂ ਛੋਟੇ ਬੱਚਿਆਂ ਦਾ, ਕਿਸ ਤਰ੍ਹਾਂ ਚਿਲਡਰਨ ਦਾ, ਛੋਟੇ ਬੱਚਿਆਂ ਦਾ ਆਪਣੇ ਨਿੱਜੀ ਹਿੱਤਾਂ ਦੇ ਲਈ, ਸਿਰਫ ਵੋਟਾਂ ਲੈਣ ਦੇ ਲਈ ਬੱਚਿਆਂ ਦਾ ਦੁਰਉਪਯੋਗ ਹੋਇਆ। ਕਿਸ ਤਰ੍ਹਾਂ ਬੱਚਿਆਂ ਨੂੰ ਮਾਈਕ ਫੜਾ ਕੇ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਸਾਡੇ ਲਈ ਅਪੀਲ ਕਰੋ, ਤੁਸੀਂ ਸਾਡੇ ਲਈ ਵੋਟਾਂ ਦੀ ਅਪੀਲ ਕਰੋ। ਉੱਥੇ ਕਿਹਾ ਗਿਆ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਨੇ ਉਸ ਯਾਤਰਾ ਦੌਰਾਨ ਬੱਚਿਆਂ ਤੋਂ ਇਹ ਸਲੋਗਨ ਲਵਾਏ, ਇਹ ਨਾਰੇ ਲਵਾਏ ਕਿ ਅਕਾਲੀ ਦਲ ਜਿੰਦਾਬਾਦ ਕਹੋ। ਬੱਚਿਆਂ ਤੋਂ ਇਹ ਨਾਰੇ ਲਵਾਏ ਕਿ ਅਕਾਲੀ ਦਲ ਜਿੰਦਾਬਾਦ ਕਹੋ। ਬੱਚਿਆਂ ਨੂੰ ਕਿਹਾ ਗਿਆ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਲਈ ਵੋਟਾਂ ਦੀ ਅਪੀਲ ਕਰੋ। ਬੱਚਿਆਂ ਨੂੰ ਸਕ੍ਰਿਪਟ ਲਿਖ ਕੇ ਦਿੱਤੀ ਗਈ। ਬੱਚਿਆਂ ਦਾ ਦੁਰਉਪਯੋਗ ਹੋਇਆ। ਦੇਸ਼ ਦਾ ਕਾਨੂੰਨ ਜਾਣਦਾਗਾ ਕਿ ਤੁਸੀਂ ਕਿਸੇ ਵੀ ਬੱਚੇ ਨੂੰ ਜਿਹਦੀ ਉਮਰ 18 ਸਾਲ ਤੋਂ ਘੱਟ ਆ, ਜਿਹੜਾ ਬਾਲਗ ਨਹੀਂ ਹੋਇਆ, ਉਹਨੂੰ ਤੁਸੀਂ ਇਲੈਕਸ਼ਨ ਦੇ ਅੰਦਰ ਉਹ ਤੋਂ ਪ੍ਰਚਾਰ ਨਹੀਂ ਕਰਵਾ ਸਕਦੇ। ਇਹ ਮਾਡਲ ਕੋਡ ਆਫ ਕੰਡਕਟ ਕਹਿੰਦਾਗਾ, ਸਾਡੇ ਸੰਵਿਧਾਨ ਦੀਆਂ ਧਾਰਾਵਾਂ ਕਹਿੰਦੀਆਂ ਨੇਗੀਆਂ ਕਿ ਤੁਸੀਂ ਉਹਨਾਂ ਬੱਚਿਆਂ ਤੋਂ ਕੰਪੇਨ ਨਹੀਂ ਕਰਾ ਸਕਦੇ। Number of judgments, number of judgments, number of guidelines ਸਾਡੇ ਇਲੈਕਸ਼ਨ ਕਮਿਸ਼ਨ ਵੱਲੋਂ ਸਮੇਂ-ਸਮੇਂ ਸਿਰ ਜਾਰੀ ਕੀਤੀਆਂ ਗਈਆਂ ਨੇਗੀਆਂ ਕਿ ਇਹਨਾਂ ਤਹਿਤ ਅਸੀਂ ਬੱਚਿਆਂ ਤੋਂ ਇਲੈਕਸ਼ਨ ਕੰਪੇਨ ਨਹੀਂ ਕਰਵਾ ਸਕਦੇ। ਪਰ ਲੇਕਿਨ ਸ਼੍ਰੋਮਣੀ ਅਕਾਲੀ ਦਲ ਨੇ, ਸੁਖਬੀਰ ਸਿੰਘ ਬਾਦਲ ਦੇ ਪ੍ਰਧਾਨ ਜੀ ਨੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ, ਕਿਉਂਕਿ ਉਹਨਾਂ ਨੂੰ ਕਾਨੂੰਨ 'ਚ ਵਿਸ਼ਵਾਸ ਨਹੀਂ ਹੈਗਾ। ਉਹ ਹਮੇਸ਼ਾ ਕਾਨੂੰਨ ਤੋੜਨ ਦੇ ਆਦੀ ਨੇਗੇ। ਪਹਿਲਾਂ ਵੀ ਤੁਸੀਂ ਦੇਖਿਆ ਹੋਣਾ, ਕਈ ਜਗ੍ਹਾ ਤੇ ਕੀ ਕਹਿੰਦੇ ਹੁੰਦੇ ਸੀਗੇ, ਜਦੋਂ ਪਿੰਡਾਂ 'ਚ ਪ੍ਰਚਾਰ ਤੇ ਜਾਂਦੇ ਨੇ, ਕਹਿੰਦੇ ਕੁੰਡੀਆਂ ਲਾ ਲਓ, ਬਿਜਲੀ ਦੀ ਚੋਰੀ ਕਰ ਲਓ, ਪਾਣੀ ਦੀ ਚੋਰੀ ਕਰ ਲਓ। ਉਹ ਆਦਤਨ ਮਜਬੂਰ ਨੇਗੇ। ਉਹਨਾਂ ਦੀ ਆਦਤਾਂ ਇਸ ਤਰ੍ਹਾਂ ਦੀਆਂ ਨੇਗੀਆਂ, ਹਮੇਸ਼ਾ ਕਾਨੂੰਨ ਤੋੜਨ ਵਾਲੀਆਂ ਨੇਗੀਆਂ। ਇੱਥੇ ਵੀ ਉਹਨਾਂ ਨੇ ਡੇਟਡ 6/4/2024 ਨੂੰ, ਯਾਨੀ ਕਿ ਇਸੇ ਮਹੀਨੇ 6 ਅਪ੍ਰੈਲ ਨੂੰ ਉਹਨਾਂ ਨੇ ਬੱਚਿਆਂ ਤੋਂ ਪ੍ਰਚਾਰ ਕਰਵਾ ਕੇ ਮਾਡਲ ਕੋਡ ਆਫ ਕੰਡਕਟ ਦੀਆਂ ਧੱਜੀਆਂ ਉਡਾਈਆਂ ਔਰ ਇਲੈਕਸ਼ਨ ਕਮਿਸ਼ਨ ਦੇ ਜੋ ਨਾਰਮਸ, ਜੋ ਸਾਡੀਆਂ ਗਾਈਡਲਾਈਨਸ ਨੇਗੀਆਂ, ਜਿਹੜੀਆਂ ਕਿ ਇਲੈਕਸ਼ਨ ਕਮਿਸ਼ਨ ਵੱਲੋਂ ਜਾਰੀ ਕੀਤੀਆਂ ਗਈਆਂ ਨੇ, ਉਹਨਾਂ ਦੇ ਧੱਜੀਆਂ ਉਡਾ ਕੇ ਇੱਕ ਵਾਰ ਫੇਰ ਮੈਂ ਸਮਝਦਾ ਪੰਜਾਬ ਦੇ ਅਗੇਂਸਟ ਹੋਣ ਦਾ, ਕਾਨੂੰਨ ਦੇ ਅਗੇਂਸਟ ਹੋਣ ਦਾ ਉਹਨਾਂ ਨੇ ਆਪਣੇ ਆਪ ਨੂੰ ਐਸਟੈਬਲਿਸ਼ ਕੀਤਾ, ਆਪਣੇ ਆਪ ਨੂੰ ਦਰਸਾਇਆ ਕਿ ਕਿਸ ਤਰ੍ਹਾਂ ਅਕਾਲੀ ਦਲ ਜਿਹੜਾ ਉਹ ਕਾਨੂੰਨ 'ਚ ਵਿਸ਼ਵਾਸ ਨਹੀਂ ਰੱਖਦਾ।
ਬੌਂਦਲੀ ਪਈ ਆਮ ਆਦਮੀ ਪਾਰਟੀ ਦੀ। ਲੋਕੀ ਇੰਤਜ਼ਾਰ ਕਰ ਰਹੇ ਨੇ ਕਿ ਸਾਡੇ ਵਿੱਚ ਆਉਣ ਤੇ ਇਹਨਾਂ ਤੋਂ ਹਿਸਾਬ ਮੰਗੀਏ।
ਭਾਵੇਂ ਬੀਬੀਆਂ ਤਾਂ ਝਾੜੂ ਚੱਕੀ ਬੈਠੀਆਂ ਨੇ, ਜਿਹਨਾਂ ਹਜ਼ਾਰ ਹਜ਼ਾਰ ਰੁਪਏ ਦੇ ਇੰਤਜ਼ਾਰ 'ਚ 2 ਸਾਲ ਕੱਢ ਤੇ ਦਵਾਨੀ ਉਹਨਾਂ ਨੂੰ ਨਹੀਂ ਮਿਲੀ। ਕਿਸਾਨ ਵੀਰ ਬੈਠੇ ਹੋਏ ਨੇ ਕਿ ਸਾਡੇ ਕਰਜ਼ੇ ਦਾ ਮੁਆਵਜ਼ਾ ਤੇ ਮਰੀ ਹੋਈ ਮੁਰਗੀ ਦਾ ਵੀ ਕਹਿੰਦੇ ਸੀ, ਫਸਲਾਂ ਤੱਕ ਦਾ ਨਹੀਂ ਮਿਲਿਆ। ਉਸੇ ਤਰ੍ਹਾਂ ਨੌਜਵਾਨ ਬੈਠੇ ਹੋਏ ਨੇ, ਜਿਹੜਾ ਇਹਨਾਂ ਨੂੰ ਇਹਨਾਂ ਦੋਵਾਂ ਨੇ ਘਰ ਘਰ ਨੌਕਰੀ ਤੇ ਉਹ ਰੰਗਲਾ ਪੰਜਾਬ ਦੇ ਕੀ, ਲੇਕਿਨ ਨੌਕਰੀਆਂ ਜੇ ਚਾਰ ਨਿਕਲਦੀਆਂ ਤੇ ਉਹ ਹਰਿਆਣੇ ਵਾਲੇ ਲੈ ਕੇ, ਰਾਜਸਥਾਨ ਵਾਲੇ, ਸਾਡੇ ਬੱਚੇ ਬੇਰੋਜ਼ਗਾਰ ਫਿਰਦੇ ਨੇ। ਤੋ ਇਹਨਾਂ ਦੋਵਾਂ ਭਾਈਵਾਲ ਪਾਰਟੀਆਂ ਨੇ ਜਿੰਨਾ ਝੂਠ ਬੋਲਿਆ ਹੈ, ਉਸ ਝੂਠ ਦਾ ਹਿਸਾਬ ਲੈਣ ਵਾਸਤੇ ਲੋਕੀ ਤਿਆਰ ਬਰ ਤਿਆਰ ਬੈਠੇ ਨੇ। ਇੰਤਜ਼ਾਰ ਹੈ ਕਿ ਪਹੁੰਚੇ ਸਨ ਤਾਂ ਇਹਨਾਂ ਨੂੰ ਸਵਾਲ ਕਰਨ। ਤੋ ਹੁਣ ਇਹਦੇ ਕਰਕੇ ਇਹਨਾਂ ਨੂੰ ਇਹ ਬਹਾਨੇ ਕਦੇ ਬੱਚਿਆਂ ਦੇ ਉੱਤੇ ਇਲੈਕਸ਼ਨ ਕਮਿਸ਼ਨ ਦਾ ਆਹੀ ਕੰਮ ਰਹਿ ਗਿਆ ਹੈਗਾ। ਆਪ ਤਾਂ ਕੀ ਕੁਝ ਕਰੀ ਜਾ ਰਹੇ ਨੇ, ਵੱਡੇ ਵੱਡੇ ਇਸ਼ਤਿਹਾਰ ਕੱਢ ਰਹੇ ਸਿਨੇਮਾ ਹਾਲ 'ਚ, ਬੈਨਰ 'ਚ, ਪੋਸਟਰ, ਦਰਬਾਰ ਸਾਹਿਬ ਦੇ ਸਕਰੀਨ ਲੱਗੀ ਸੀ ਕਿ ਉੱਥੇ ਲੋਕੀ ਗੁਰਬਾਣੀ ਸੁਣਨ, ਅਕਾਲੀ ਦਲ ਉਹ ਲਗਾ ਕੇ ਗਏ, ਉਹਦੇ ਵਿੱਚ ਵੀ ਆਪ ਦੇ ਇਸ਼ਤਿਹਾਰ ਚਲਾ ਰਹੇ ਨੇ। ਤੇ ਇਲੈਕਸ਼ਨ ਕਮਿਸ਼ਨ ਨੂੰ ਅਸੀਂ ਜਦ ਕਰਦੇ ਹਾਂ ਕੰਪਲੇਂਟ ਤੇ ਇਹਨਾਂ ਦੇ ਲੋਕਲ ਇਲੈਕਸ਼ਨ ਕਮਿਸ਼ਨ ਨੂੰ, ਉਹਦੇ ਵਿੱਚ ਤਾਂ ਕੁਝ ਨਹੀਂ ਨਜ਼ਰ ਆਉਂਦਾ, ਬੱਚਿਆਂ ਦੇ ਨਾਰੇ ਵਿੱਚ ਇਹਨਾਂ ਨੂੰ ਕੋਈ ਸ਼ਿਕਾਇਤ ਕਰਨ ਵਾਲੀ ਚੀਜ਼ ਹੈ, ਲੋਕਾਂ ਦਾ ਟਾਈਮ ਵੇਸਟ ਕਰਦੇ ਨੇ। ਤੇ ਇਹਨਾਂ ਦੀ ਛੋਟੀ ਸੋਚ ਹੈ ਤੇ ਬੁਖਲਾਏ ਹੋਏ ਨੇ ਦੋਨੋਂ ਪਾਰਟੀਆਂ। ਇਹ ਤਿੰਨੋਂ ਪਾਰਟੀਆਂ ਰਲੀਆਂ ਹੋਈਆਂ ਨੇ। ਅੱਜ ਬੀਜੇਪੀ ਮੇਨ ਕਾਂਗਰਸ ਪਾਰਟੀ ਬਣੀ ਹੈ ਕਿਉਂਕਿ ਸਾਰੇ ਸੀਨੀਅਰ ਤਾਂ ਕਾਂਗਰਸ ਵਿੱਚ, ਬੀਜੇਪੀ ਦੇ ਕੋਲ ਟਕਸਾਲੀ ਬੀਜੇਪੀ ਕਿਹਨੂੰ ਖੜਾ ਕੀਤਾ? ਸਾਰੇ ਕਾਂਗਰਸ ਤੋਂ ਲੈ ਕੇ ਐਮਪੀਜ਼ ਉਹਨਾਂ ਨੇ ਖੜੇ ਕੀਤੇ ਨੇ, ਕਾਂਗਰਸ ਦੇ ਐਮਪੀਜ਼ ਖੜੇ ਕੀਤੇ ਨੇ, ਐਕਸ ਕਾਂਗਰਸੀ ਜਿਹੜਾ ਆਪ 'ਚ ਗਿਆ ਸੀ ਉਹਨੂੰ ਖੜਾ ਕੀਤਾ ਹੈਗਾ। ਸੋ ਇਹ ਸਾਰੇ ਇੱਕ ਦੂਜੇ ਦੀ ਮਦਦ ਕਰੇ। ਭਾਜਪਾ ਦੇ ਕੋਲ ਜੇ ਕੈਂਡੀਡੇਟ ਤਕੜੇ ਨਹੀਂ ਮਿਲ ਰਹੇ ਅਕਾਲੀ ਦਲ ਦੇ ਖਿਲਾਫ ਤੇ ਕਾਂਗਰਸ ਉਹਨਾਂ ਦੀ ਮਦਦ ਕਰ ਰਹੀ, ਆਮ ਆਦਮੀ ਮਦਦ ਕਰ ਰਹੀ। ਜੇ ਆਮ ਆਦਮੀ ਕੋਲ ਨਹੀਂ ਮਿਲਦਾ ਤੇ ਕਾਂਗਰਸ ਭੇਜ ਦਿੰਦੀ ਹੈ, ਇਹਨਾਂ ਦੇ ਕੋਲ ਨਹੀਂ ਤੇ ਇਹ ਭੇਜ ਦੇਣ।